ਗੱਲਬਾਤ ਕਰਿਓ ਮਾੜੀ।
ਇੱਧਰ ਨਹੀਂ, ਤੁਸੀਂ ਇੱਧਰੋਂ ਘੁੰਮ ਲਓ, ਜਿਹੜੀ ਪੋਲੀਟੈਕਨਿਕ ਵਾਲੀ ਜਿਹੜੀ ਹੈਗੀ ਨਾ, ਉਹ ਕਿਹੜੀ ਪੋਲੀਟੈਕਨਿਕ ਤੁਹਾਡੀ ਹੈ? ਨਹੀਂ, ਤੁਹਾਡਾ ਏਰੀਆ ਇੱਧਰਲੇ ਪਾਸੇ ਹੀ ਹੈ ਨਾ।
ਜਾਣ ਦੇ। ਹੌਲੀ ਹੌਲੀ, ਹੌਲੀ ਹੌਲੀ, ਹੌਲੀ ਹੌਲੀ। ਥੋੜਾ ਸਲੋ ਕਰ। ਜ਼ਿਆਦਾ ਨਾ ਖਿੱਚ, ਉਹਨੂੰ ਕਹਿ ਜ਼ਿਆਦਾ ਨਾ ਖਿੱਚ।
India spotlight 24 news channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਇਸ ਟਾਈਮ ਖੜੇ ਹਾਂ ਜੀ ਬਟਾਲਾ ਸ਼ਹਿਰ ਦੇ ਨਹਿਰੂ ਗੇਟ ਵਿਖੇ। ਤੁਹਾਨੂੰ ਤਸਵੀਰਾਂ ਪਹਿਲਾਂ ਝਾਤ ਮਰਵਾ ਦਈਏ ਕਿ ਇਸ ਟਾਈਮ ਰਾਤ ਦੀ ਤੁਸੀਂ ਪੁਲਿਸ ਦੀ ਗਸ਼ਤ ਦੇਖ ਸਕਦੇ ਹੋ, ਕਿਸ ਤਰ੍ਹਾਂ ਇੱਥੇ ਆਉਣ ਜਾਣ ਵਾਲਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਇਹ ਚੈਕਿੰਗ 15 ਅਗਸਤ ਨੂੰ ਲੈ ਕੇ ਜਿਹੜਾ ਦਿਹਾੜਾ ਹੈ ਉਸ ਨੂੰ ਲੈ ਕੇ ਚੈਕਿੰਗ ਕੀਤੀ ਜਾ ਰਹੀ ਹੈ। ਤੁਸੀਂ ਪੰਜਾਬ ਪੁਲਿਸ ਦਾ ਰਾਤ ਦਾ ਉਪਰਾਲਾ ਦੇਖ ਰਹੇ ਹੋ, ਕਿਸ ਤਰ੍ਹਾਂ ਆਉਣ ਜਾਣ ਵਾਲੇ ਪਬਲਿਕ ਨੂੰ ਰੋਕਿਆ ਜਾ ਰਿਹਾ ਤੇ ਉਹਨਾਂ ਦੇ ਬੈਗ ਵੀ ਚੈੱਕ ਕੀਤੇ ਜਾ ਰਹੇ ਹਨ। ਮੌਕੇ ਦੇ ਉੱਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਸਾਰੀ ਪੀਸੀਆਰ ਦੀ ਪੈਟਰੋਲਿੰਗ ਜਿਹੜੀ ਹੈ ਇਸ ਟਾਈਮ ਦੇ ਉੱਤੇ ਰਾਤ ਦੇ ਟਾਈਮ ਮੌਜੂਦ ਹਨ, ਕਿਉਂਕਿ 15 ਅਗਸਤ ਦਾ ਤਿਉਹਾਰ ਹੈ, ਨਾਲ ਹੀ ਉਸ ਦੇ ਨਾਲ ਹੀ ਬਟਾਲਾ ਦੇ ਵਿੱਚ ਜਨਮ ਅਸ਼ਟਮੀ ਦਾ ਤਿਉਹਾਰ ਵੀ ਜਿਹੜਾ ਹਰ ਸਾਲ ਬੜੀ ਹੀ ਖੂਬੀ ਨਾਲ ਮਨਾਇਆ। ਸਾਡੇ ਨਾਲ ਮੌਜੂਦ ਹਨ, ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ। ਸਰ, ਸਭ ਤੋਂ ਪਹਿਲੇ ਜੀ 15 ਅਗਸਤ ਦਾ ਦਿਨ ਆ ਰਿਹਾ ਜੀ, ਤੇ ਕਿਸ ਤਰ੍ਹਾਂ ਦਾ ਉਪਰਾਲਾ ਤੁਹਾਡੇ ਵੱਲੋਂ ਤੇ ਕਿਸ ਤਰ੍ਹਾਂ ਦਾ ਪ੍ਰਬੰਧ
15 ਅਗਸਤ ਦਾ ਤਿਉਹਾਰ ਹੈ, ਪਹਿਲਾਂ ਤਾਂ ਸਾਰਿਆਂ ਨੂੰ ਜੀ ਬਹੁਤ ਬਹੁਤ ਵਧਾਈਆਂ ਨਵੇਂ ਸਾਲ ਦੀਆਂ, ਆਪਣਾ ਆਜ਼ਾਦੀ ਦਿਹਾੜੇ ਦੀਆਂ। ਤੇ ਬਾਕੀ ਸਾਡੀ ਬਟਾਲਾ ਪੁਲਿਸ ਵੱਲੋਂ ਪੂਰਾ ਜਿਹੜੇ ਆ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਆ। ਸਾਰਾ ਨਾਕਾਬੰਦੀ, ਦਿਨ ਰਾਤ ਨਾਈਟ ਪੈਟਰੋਲਿੰਗ ਵਗੈਰਾ ਚੱਲ ਰਹੀਆਂ ਨੇ ਤੇ ਕਿਸੇ ਪਬਲਿਕ ਵਿੱਚ ਆਪਾਂ ਦੇਖ ਹੀ ਰਹੇ ਹਾਂ, ਬਕਾਇਦਾ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਰਾਤ ਨੂੰ ਕਈ ਹੁੱਲੜਬਾਜ਼ ਹੁੰਦੇ ਨੇ, ਰਾਤ ਨੂੰ ਨਿਕਲ ਆਉਂਦੇ ਨੇ ਆਪਣੇ ਮੋਟਰਸਾਈਕਲ ਲੈ ਕੇ?
ਬਿਲਕੁਲ ਜੀ, ਹੁੱਲੜਬਾਜ਼ਾਂ ਵਾਸਤੇ ਸਾਡਾ ਇਹੋ ਹੀ ਮੈਸੇਜ ਹੈ ਕਿ ਆਪਣਾ ਜਿਹੜੀ ਇਹ ਹੁੱਲੜਬਾਜ਼ੀ ਬੰਦ ਕਰਨ, ਅਮਨ ਅਮਾਨ ਨਾਲ ਰਹਿਣ ਤੇ ਲੋਕਾਂ ਨੂੰ ਅਮਨ ਅਮਾਨ ਨਾਲ ਰਹਿਣ ਦੇਣ, ਨਹੀਂ ਤੇ ਅਦਰਵਾਈਜ਼ ਜੋ as per law of the land ਉਹਨਾਂ ਨੂੰ ਜੋ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਕਿੱਥੇ ਕਿੱਥੇ ਆਪਣੀ ਸਰਵੇ ਕੀਤੀ ਜਾ ਰਹੀ ਹੈ? ਤੁਸੀਂ ਨਾਈਟ ਅੱਜ ਨਿਕਲੇ ਹੋ ਤੇ ਕਿੱਥੇ ਕਿੱਥੇ ਤੁਹਾਡੀ ਪੁਲਿਸ ਜਿਹੜੀ ਹੈ ਇਸ ਟਾਈਮ ਚੱਕਰ ਰਾਉਂਡ ਲਗਾ ਰਹੀ ਹੈ ਬਟਾਲਾ 'ਚ?
ਪੂਰੇ ਪੂਰੇ ਡਿਸਟ੍ਰਿਕਟ ਦੇ ਵਿੱਚ ਜੀ, ਪੂਰਾ ਡਿਸਟ੍ਰਿਕਟ ਆਪਾਂ ਜਿਹੜੀ ਹੈ ਨਾਈਟ ਜਿਹੜੀ ਹੈ ਪੂਰੀ ਡੋਮੀਨੈਂਸ ਹੈ ਪੁਲਿਸ ਦੀ। ਪੂਰਾ ਬਾਰਡਰ ਏਰੀਆ, ਪੂਰਾ ਸਿਟੀ ਏਰੀਆ, ਸ਼੍ਰੀ ਹਰਗੋਬਿੰਦਪੁਰ, ਫਤਿਹਗੜ੍ਹ ਚੂੜੀਆਂ, ਸਾਰੇ ਏਰੀਆ ਵਿੱਚ ਜਿਹੜੀ ਹੈ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈ, ਰਾਉਂਡ ਦਾ ਨਾਈਟ ਜਿਹੜੀ ਹੈ ਉਹ ਚੱਲ ਰਹੀ ਹੈ।
ਸਰ, 15 ਅਗਸਤ ਤੋਂ ਬਾਅਦ ਬਾਬਾ ਜੀ ਦਾ ਵੀ ਵਿਆਹ ਪੁਰਬ ਆ ਰਿਹਾ ਜੀ, ਉਹਦੇ ਪੁਖਤਾ ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ?
ਬਿਲਕੁਲ ਜੀ, ਉਹ ਜਿਸ ਤਰ੍ਹਾਂ ਆਪਣਾ ਹੈਗੀ ਹੈ, ਜਿਸ ਤਰ੍ਹਾਂ ਬਾਬਾ ਜੀ ਦਾ ਦਿਨ ਦਿਹਾੜਾ, ਚਲੋ ਹਰ ਇੱਕ ਨੇ ਹਰਸ਼ ਉਲਾਸ ਦੇ ਨਾਲ ਮਨਾਉਣਾ ਤੇ ਉਹ ਵਾਹਿਗੁਰੂ ਜੀ ਆਪ ਮਨਾਉਣ ਵਾਲੇ, ਬਾਕੀ ਪੁਲਿਸ ਵੱਲੋਂ ਤੇ ਗੁਰੂ ਮਹਾਰਾਜ ਦੀ ਓਟ ਆਸਰਾ ਲੈ ਕੇ ਆਪਾਂ ਵੱਧ ਤੋਂ ਵੱਧ ਪੁਖਤਾ ਪ੍ਰਬੰਧ ਕੀਤੇ।
ਸਰ, ਵੇਖਿਆ ਜਾਂਦਾ ਜਦੋਂ ਵੀ ਬਾਬਾ ਜੀ ਦਾ ਵਿਆਹ ਹੁੰਦਾ, ਪੁਰਬ ਹੁੰਦਾ ਤੇ ਪਿੰਡਾਂ ਦੇ ਵਿੱਚੋਂ ਲੋਕ ਸਪੀਕਰ ਲਗਾ ਕੇ ਟਰੈਕਟਰ ਵਗੈਰਾ ਲੈ ਕੇ ਆਉਂਦੇ, ਹੁੱਲੜਬਾਜ਼ ਕਰਦੇ, ਉਹਨਾਂ ਨੂੰ ਸਰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ ਜੀ, ਉਹ ਤੇ ਆਪਾਂ ਇਹ ਆ ਵੀ ਉਹਨਾਂ ਨੂੰ ਸਾਡੀ ਇਹੋ ਅਪੀਲ ਆ ਕਿ ਗੁਰੂ ਮਹਾਰਾਜ ਦੀ ਜਿਹੜੀ ਆ ਉਹਨਾਂ ਆਪਣਾ ਜੋ ਮਰਿਆਦਾ 'ਚ ਰਹਿ ਕੇ ਤੇ ਆਪਣਾ ਸੰਕੀਰਤਨ ਕਰਨਾ ਚਾਹੀਦਾ, ਗੁਣਗਾਨ ਕਰਨਾ ਚਾਹੀਦਾ ਤੇ ਇਹੋ ਜਿਹੀ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ।
ਇਹ ਸੀ ਜੀ ਡੀਐਸਪੀ ਕਸਤੂਰੀ ਲਾਲ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਹੈ। ਤੁਸੀਂ ਦੇਖਿਆ ਮੌਕੇ ਦੀ ਤਸਵੀਰਾਂ ਦੇ ਵਿੱਚ ਇਸ ਟਾਈਮ ਰਾਤ ਦੇ ਨਾਈਟ ਸਮੇਂ ਦੇ ਉੱਤੇ ਵੀ ਜਿਹੜੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਦੇਖ ਸਕਦੇ ਹੋ ਨਾਈਟ ਦੇ ਸਰਵੇ ਦੇ ਉੱਤੇ ਜਿਹੜੇ ਪੀਸੀਆਰ ਦੀ ਡਿਊਟੀ ਕਰਦੇ ਨੇ, ਉਹ ਵੀ ਜਵਾਨ ਜਿਹੜੇ ਰਾਤ ਨੂੰ, ਤੁਹਾਨੂੰ ਦਿਖਾ ਰਹੇ ਲਾਈਵ ਤਸਵੀਰਾਂ ਬਟਾਲਾ ਸ਼ਹਿਰ ਦੀਆਂ, ਜਿਹੜੇ ਪੀਸੀਆਰ ਦੀ ਡਿਊਟੀ ਦੇ ਉੱਤੇ ਰਾਤ ਨੂੰ ਵੀ ਸਾਡੇ ਸੜਕਾਂ ਉੱਤੇ, ਤੁਸੀਂ ਆਪਣੇ ਘਰਾਂ ਦੇ ਵਿੱਚ ਚੈਨਲ ਸੁਣਦੇ ਹੋ, ਪਰ ਇਹ ਤੁਹਾਡੀ ਵਾਸਤੇ ਆਪਣੀਆਂ ਨੀਂਦਾਂ ਜਾਗ ਕੇ ਤੁਹਾਡੇ ਵਾਸਤੇ ਰਖਵਾਲੀ ਕਰਦੇ ਨੇ ਬਟਾਲਾ ਸ਼ਹਿਰ ਦੀ। ਅਗਲੀ ਅਪਡੇਟ ਦੇ ਨਾਲ ਜਲਦੀ ਮਿਲਾਂਗੇ। ਬਟਾਲਾ ਸ਼ਹਿਰ ਤੋਂ ਪੱਤਰਕਾਰ ਅਖਿਲ ਮਲਹੋਤਰਾ ਨਾਲ ਸਹਿਯੋਗੀ ਕਰਮਜੀਤ ਜੰਬਾ, ਧੰਨਵਾਦ।